ਕਰੋ ਵੀਰ ਜੀ।
ਬਹਿ ਜਾ, ਬਹਿ ਜਾ ਬੇਟੇ ਨਾਲ।
ਪ੍ਰਧਾਨ ਜੀ, ਅੱਜ ਤੁਸੀਂ ਨੇ ਤੀਸਰੇ ਪੜਾਅ ਦੇ ਵਿੱਚ ਅਨਾਥ ਗਊਸ਼ਾਲਾ Samana, Public College, Nancy Group of College ਦੇ ਵਿੱਚ ਅ, ਤੇ ਹੋਰ ਵੀ ਆਪਣੀ ਸੈਵਨ ਸਿਟੀ ਤੇ ਸ਼ਕਤੀ ਵਾਟਿਕਾ ਦੇ ਵਿੱਚ ਜਿਹੜੀ ਬੂਟਿਆਂ ਦੀ ਤੀਸਰੇ ਪੜਾਅ ਦੇ ਵਿੱਚ ਮੁਹਿੰਮ ਵਿੱਢੀ ਹੈ, ਬਹੁਤ ਵਧੀਆ ਉਪਰਾਲਾ ਹੈ, ਤੇ ਕਿਵੇਂ ਦੇਖਦੇ ਹੋ, ਕੀ ਕਹਿਣਾ ਚਾਹੁੰਦੇ ਹੋ ਜੀ?
ਮੈਂ ਤਾਂ ਇਹ ਦੋ ਹਜ਼ਾਰ ਉੱਨੀ, ਪਿਛਲੇ ਛੇ ਸੱਤ ਸਾਲਾਂ ਤੋਂ ਮੁਹਿੰਮ ਸ਼ੁਰੂ ਹੋਈ ਹੈ। ਸਾਡੇ ਮਦਨ ਲਾਲ ਅਸੀਜਾ ਜੀ, ਸਾਬਕਾ ਹਿੰਦੁਸਤਾਨ ਸਾਡੇ ਸਮਾਜ ਦੇ ਪ੍ਰਧਾਨ ਨੇ, ਇਹਨਾਂ ਦੀ ਮੁਹਿੰਮ ਇਤਨੀ ਸਪੀਡ ਦੇ ਨਾਲ ਅੱਗੇ ਵਧੀ ਕਿ ਗਿਆਨਚੰਦ ਕਟਾਰੀਆ ਜੀ ਵੱਲੋਂ ਫਿਰ ਪਿਛਲੇ ਤਿੰਨ ਸਾਲਾਂ ਤੋਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ, ਜੋ ਕਿ ਅਸੀਂ ਸਮਾਣਾ ਹੀ ਨਹੀਂ, ਲਗਭਗ ਪੰਜਾਬ ਦੇ ਬਹੁਤ ਸ਼ਹਿਰਾਂ 'ਚ, ਸਮਾਣਾ, ਪਾਤੜਾਂ, ਭਵਾਨੀਗੜ੍ਹ, ਨਾਭਾ, ਹਰ ਜਗ੍ਹਾ ਅਸੀਂ ਪੇੜ ਲਾਏ ਨੇ। ਸ- ਜਿਹੜੀ ਮੇਰੇ ਨਾਲ ਅੱਜ ਟੀਮ ਹੈ, ਇਹੀ ਟੀਮ ਪਿਛਲੇ ਤਿੰਨ ਸਾਲਾਂ ਤੋਂ ਨਾਲ ਸੀ। ਅਸੀਂ ਪੇੜ ਉੱਥੇ ਚੁਆਇਸ ਕਰਦੇ ਹਾਂ ਜਿੱਥੇ ਪ੍ਰੋਪਰ ਜਗ੍ਹਾ ਵੀ ਹੈਗੀ ਤੇ ਪ੍ਰੋਪਰ ਮਾਲੀ ਰੱਖੇ ਹੋਏ ਨੇ, ਤਾਂ ਕਿ ਇਹ ਨਹੀਂ ਕਿ ਲਾ ਤਾਂ ਹਰ ਕੋਈ ਜਾਂਦਾ ਹੈ। ਲੇਕਿਨ ਅੱਜ ਸਾਡਾ ਮਨ ਖੁਸ਼ ਹੋਇਆ, ਚਾਹੇ ਅਸੀਂ ਪਬਲਿਕ ਕਾਲਜ ਗਏ ਹਾਂ, ਚਾਹੇ ਅਸੀਂ ਨੈਂਸੀ ਕਾਲਜ ਗਰੁੱਪ ਗਏ ਹਾਂ, ਚਾਹੇ ਹੁਣ ਅਸੀਂ ਅਨਾਥ ਗਊਸ਼ਾਲਾ ਖੜੇ ਹਾਂ, ਤਾਂ ਪੇੜ ਮਤਲਬ ਕਿ ਫਲ ਬੁੱਧ ਕੇ ਵਧੀਆ ਤਰੀਕੇ ਦੇ ਨਾਲ ਪਲ ਰਹੇ ਨੇ। ਤਾਂ ਇਸ ਚੀਜ਼ ਦੀ ਖੁਸ਼ੀ ਹੁੰਦੀ ਹੈ, ਇਹਦੇ ਨਾਲ ਸਾਡਾ ਉਤਸ਼ਾਹ ਵੀ ਵੱਧਦਾ ਹੈ, ਤਾਂ ਕਿ ਅਸੀਂ ਸਮਾਜ ਨੂੰ ਵੀ, ਸ਼ਹਿਰ ਨਿਵਾਸੀ ਨੂੰ ਵੀ ਇਹ ਸੰਦੇਸ਼ ਦੇਵਾਂਗੇ ਕਿ ਅੱਜ ਪੇੜ ਦਾ ਲੱਗਣਾ ਬਹੁਤ ਜ਼ਰੂਰੀ ਹੈ। ਇਹਨੂੰ ਹਰ ਸੰਸਥਾ ਨੂੰ ਪੇੜ ਲਾ ਕੇ ਹਰਿਆਲੀ ਦਾ, ਔਰ ਇਹ ਸਾਵਣ ਦਾ ਮਹੀਨਾ ਹੈ, ਪਰਮਾਤਮਾ ਵੱਲੋਂ ਖੂਬ ਬਰਸਾਤ ਹੋ ਰਹੀ ਹੈ, ਤਾਂ ਇਹਨਾਂ ਨੂੰ ਪਾਲਣ ਪਾਲਣ 'ਚ ਵੀ ਬਹੁਤ ਵੱਡਾ ਸਹਿਯੋਗ ਮਿਲੇਗਾ ਇਸ ਗੱਲ ਦਾ। ਤੇ ਇਹ ਮੈਂ ਫਿਰ ਕਹਿਣਾ ਕਿ ਮਦਨ ਲਾਲ ਜੀ ਤੇ ਕਰਨ ਸਾਡੇ ਵਿਸ਼ਨ ਦਾਸ ਜੀ ਇਸ ਉਮਰ ਦੇ ਵਿੱਚ, ਲਗਭਗ ਦੋਨਾਂ ਦੀ ਉਮਰ ਅੱਸੀ ਦੇ ਨੇੜੇ ਹੈ, ਤੇ ਇਹਨਾਂ ਨੂੰ ਦੇਖ ਕੇ ਨਾ ਤਾਂ ਸਾਨੂੰ ਵੀ ਨਾਲ ਜਵਾਨੀ ਆਉਂਦੀ ਵੀ ਇਹ ਨਹੀਂ ਥੱਕਦੇ ਤਾਂ ਅਸੀਂ ਕਿਵੇਂ ਥੱਕਾਂਗੇ। ਤਾਂ ਇਹਨਾਂ ਦਾ ਇੱਕ ਜਨੂਨ ਹੈ ਵੀ ਇਸ ਕੰਮ ਨੂੰ ਕਰਾਉਣ ਵਾਸਤੇ। ਇਹ ਜਨੂਨ ਹੀ ਹੈ ਜਿਹੜਾ ਸਾਡੇ 'ਚ ਫਿੱਟ ਕੀਤਾ ਹੈ, ਤਾਂ ਅਸੀਂ ਇਸ ਸਮਾਜ ਨੂੰ ਅੱਗੇ ਲੈ ਕੇ ਜਾ ਰਹੇ
ਅਸੀਂ ਥੱਕਾਂਗੇ ਨਹੀਂ, ਥਕਾਵਾਂਗੇ ਤੁਹਾਨੂੰ।
ਹਾਂ। ਐ ਨਹੀਂ ਜੀ, ਨਾ ਸੋਵਾਂਗੇ ਨਾ ਸੌਣ ਦੇਵਾਂਗੇ।
ਅਸੀਂ ਸ਼੍ਰੀ ਮਦਨ ਲਾਲ ਅਸੀਜਾ, ਸਾਡੇ ਸਰਦਾਰ ਜੀ ਸਰਦਾਰ ਗੁਰਦੀਪ ਸਿੰਘ ਜੀ, ਕਰਨਲ ਬਿਸ਼ਨ ਦਾਸ ਜੀ ਤੇ ਪ੍ਰਧਾਨ ਸਾਡੇ ਰਾਜਕੁਮਾਰ ਸਚਦੇਵਾ ਜੀ ਦੀ ਅਗਵਾਈ ਦੇ ਵਿੱਚ ਪਿਛਲੇ ਤਿੰਨ ਸਾਲਾਂ ਤੋਂ ਸਾਡਾ ਬਹਾਵਲਪੁਰ ਮਹਾਸੰਘ ਇਹ ਰੁੱਖ ਇਹ ਰੁੱਖ ਲਾਉਣ ਦੀ ਮੁਹਿੰਮ ਚਲਾ ਰਿਹਾ ਹੈ ਤੇ ਅੱਗੇ ਵੀ ਚੱਲਦੀ ਰਹੇਗੀ। ਸਾਡੇ ਬਹਾਵਲਪੁਰ ਸਮਾਜ ਨੇ ਇੱਕ ਨਾਰਾ ਦਿੱਤਾ ਹੈ, ਹਰ ਮਨੁੱਖ ਲਾਵੇ ਇੱਕ ਰੁੱਖ। ਇਹ ਸਾਡਾ ਨਾਰਾ ਹੈ ਬਹਾਵਲਪੁਰ ਮਹਾਸੰਘ ਦਾ। ਅੱਜ ਅਸੀਂ ਲੈ ਕੇ ਚੱਲੇ ਹਾਂ। ਅਸੀਂ ਆਪਣੀ ਬਰਾਦਰੀ ਨੂੰ, ਹਰ ਸੰਸਥਾ ਨੂੰ ਬੇਨਤੀ ਕਰਦੇ ਹਾਂ ਕਿ ਹਰ ਮਨੁੱਖ ਲਾਵੇ ਇੱਕ ਰੁੱਖ। ਬਹੁਤ ਵਧੀਆ ਨਾਰਾ ਦੇ ਰਹੇ ਹਾਂ ਅਸੀਂ ਅੱਜ ਤੋਂ। ਇਹ ਸਾਡੇ ਪ੍ਰਧਾਨ ਜੀ ਦੀ ਰਹਿਨੁਮਾਈ, ਰਾਜਕੁਮਾਰ ਜੀ ਨੂੰ ਜਨੂਨ ਹੈ, ਸੰਘ ਦੇ ਨਵੇਂ ਨਵੇਂ ਪ੍ਰੋਜੈਕਟ ਲਿਆਂਦੇ ਨੇ। ਅੱਗੇ ਵੀ ਜੋ ਪ੍ਰੋਜੈਕਟ ਲਿਆਣਗੇ, ਅਸੀਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ।
Very good.
ਸੰਘ ਸਮਾਣਾ ਇਕਾਈ ਵੱਲੋਂ ਸ਼੍ਰੀ ਗਿਆਨਚੰਦ ਜੀ ਕਟਾਰੀਆ ਦੇ ਦਿਸ਼ਾ ਨਿਰਦੇਸ਼ ਅਨੁਸਾਰ ਤੇ ਸ਼੍ਰੀ ਰਾਜਕੁਮਾਰ ਸਚਦੇਵਾ ਦੀ ਪ੍ਰਧਾਨਗੀ ਹੇਠ ਅੱਜ ਜਿਹੜਾ ਵਣ ਮਹੋਤਸਵ ਦੇ ਦੌਰਾਨ ਵੱਖ-ਵੱਖ ਜਗ੍ਹਾਵਾਂ ਤੇ ਬੂਟੇ ਲਾਏ ਗਏ ਨੇ, ਜਿਹਦੇ ਵਿੱਚ group Nancy group of college ਔਰ ਪਬਲਿਕ ਕਾਲਜ ਔਰ ਅਨਾਥ ਗਊਸ਼ਾਲਾ ਔਰ ਸੈਵਨ ਸਿਟੀ ਔਰ ਸ਼ਕਤੀ ਵਾਟਿਕਾ ਵਿੱਚ ਹਜੇ ਇਸ ਤੋਂ ਬਾਅਦ ਜਾ ਕੇ ਲਗਾਵਾਂਗੇ। ਤਾਂ ਅਸੀਂ ਤਾਂ ਇੱਕੋ ਗੱਲ ਕਵਾਂਗੇ, ਜਿਵੇਂ ਕਿ ਕਹਿੰਦੇ ਹਨ ਕਿ ਇੱਕ ਰੁੱਖ ਸੌ ਸੁੱਖ, ਇੱਕ ਰੁੱਖ ਦੇ ਸੌ ਸੁੱਖ ਨੇ, ਕਿਉਂਕਿ ਰੁੱਖ ਹੀ ਮਤਲਬ ਕਿ ਜੀਵ ਆਕਸੀਜਨ ਛੱਡਦੇ ਨੇ, ਆਕਸੀਜਨ ਤੇ ਸਾਡਾ ਜੀਵਨ ਜਿਹੜਾ ਆਕਸੀਜਨ ਦੇ ਨਾਲ ਹੀ ਚੱਲਦਾ। ਇਸ ਕਰਕੇ ਹਰੇਕ ਮਨੁੱਖ ਨੂੰ ਇੱਕ ਰੁੱਖ ਜ਼ਰੂਰ ਲਾਉਣਾ ਚਾਹੀਦਾ ਹੈ। ਇਹ ਸਾਡੀ ਅਪੀਲ ਹੈ ਬਹਾਵਲਪੁਰ ਮਹਾਸੰਘ ਸਮਾਣਾ ਦੀ ਔਰ ਸਾਰਿਆਂ ਨੂੰ ਹੀ, ਮਤਲਬ ਕਿ ਜਿੰਨੇ ਵੀ ਇੱਥੇ ਪਤਵੰਤੇ ਸੱਜਣ ਹੋਰ ਡਾਕਟਰ ਮਦਨ ਲਾਲ ਹਸੀਜਾ ਜੀ, ਕਰਨਲ ਜੀ ਆਏ ਨੇ, ਗੁਰਦੀਪ ਸਿੰਘ ਜੀ ਆ, ਗੁਰਜੀਤ ਜੀ ਆਏ ਨੇ, ਇਹਨਾਂ ਦਾ ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਬਹਾਵਲਪੁਰ ਮਹਾਸੰਘ ਸਮਾਣਾ ਵੱਲੋਂ ਕਿ ਇਹਨਾਂ ਨੇ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਸਾਡੇ ਨਾਲ ਜੋ ਇਹ ਸਹਿਯੋਗ ਕੀਤਾ, ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ।
ਧੰਨਵਾਦ ਜੀ। ਸੰਜੇ ਜੀ, ਕਿਵੇਂ ਦੇਖਦੇ ਹੋ ਅੱਜ ਬਹਾਵਲਪੁਰ ਮਹਾਸੰਘ ਵੱਲੋਂ ਨਾ ਤੀਸਰੇ ਪੜਾਅ ਦੇ ਵਿੱਚ ਨੈਂਸੀ ਕਾਲਜ, ਅਨਾਥ ਗਊਸ਼ਾਲਾ, ਪਬਲਿਕ ਕਾਲਜ ਤੇ ਸੈਵਨ ਸਿਟੀ, ਸ਼ਕਤੀ ਵਾਟਿਕਾ ਤੇ
ਜਿੰਨੇ ਮਰਜ਼ੀ ਲਓ, ਸੌ ਬਹੁਤ ਸੌ ਬਹੁਤ। ਹਾਂਜੀ ਹਾਂਜੀ, ਪੰਦਰਾਂ ਕੁ ਲਿਫਾਫੇ ਬਣ ਜਾਣ।
ਹੁਣ ਵੀ ਅਸੀਂ ਪਬਲਿਕ ਕਾਲਜ ਸਮਾਣਾ ਦੇ ਵਿੱਚ ਬੂਟੇ ਲਾ ਕੇ ਆਏ ਹਾਂ, ਕਿਵੇਂ ਦੇਖਦੇ ਹੋ ਇਹਨਾਂ ਨੂੰ?
ਬਹੁਤ ਹੀ ਪਹਿਲਾਂ ਤਾਂ ਮੈਂ ਇਹਨਾਂ ਦਾ ਧੰਨਵਾਦ ਕਰਦਾ ਬਹਾਵਲਪੁਰ ਮਹਾਸੰਘ ਸਮਾਣਾ ਦਾ। ਇਹਨਾਂ ਨੇ ਜਿਹੜਾ ਇਹ ਉਪਰਾਲਾ ਕੀਤਾ ਹੈ, ਸਾਵਣ ਦੇ ਮਹੀਨੇ ਦੇ ਵਿੱਚ ਬਹੁਤ ਜ਼ਰੂਰਤ ਵੀ ਹੈ, ਇਸ ਇਹੀ ਮਹੀਨਾ ਹੈ ਜਦੋਂ ਇਹ ਆਪਾਂ ਇਹ ਉਪਰਾਲਾ ਕਰ ਸਕਦੇ ਹਾਂ, ਜਿੱਥੇ ਕਿ ਬੂਟੇ ਵੱਧ ਫੁੱਲ ਜਾਂਦੇ ਨੇ। ਔਰ ਪਿੱਛੇ ਜੇ ਅਸੀਂ ਵੀ ਹਜ਼ਾਰ ਜਿਹੜਾ ਦਰਖਤ ਹੈਗਾ ਆ ਖੇਤ ਦੇ ਵਿੱਚ, ਗਊਸ਼ਾਲਾ ਦੇ ਜਿਹੜੀ ਜ਼ਮੀਨ ਹੈ ਉਹਦੇ ਵਿੱਚ ਲਗਾਇਆ ਸੀਗਾ। ਤਾਂ ਇਹ ਵੀ ਬਹੁਤ ਵਧੀਆ ਉਪਰਾਲਾ, ਜਗ੍ਹਾ ਜਗ੍ਹਾ ਜਿਹੜੇ ਕੰਮ ਚੱਲ ਰਹੇ ਨੇ, ਲੋਕਾਂ ਨੂੰ ਇਹ ਅਵੇਅਰ ਕਰਨ ਵਾਸਤੇ ਬਹੁਤ ਵਧੀਆ ਕੰਮ ਹੈ ਇਹਨਾਂ ਵੱਲੋਂ ਜਿਹੜਾ ਕੀਤਾ ਜਾ ਰਿਹਾ। ਅਸੀਂ ਆਪਣਾ ਰਾਜਕੁਮਾਰ ਸਚਦੇਵਾ ਜੀ ਦਾ, ਪਾਸ਼ੀ ਲਾਲ ਜੀ ਦਾ, ਸਾਡੇ ਪ੍ਰਧਾਨ ਜੀ ਹਸੀਜਾ ਜੀ, ਡਾਕਟਰ ਮਦਨ ਲਾਲ ਜੀ ਹਸੀਜਾ ਪਟਿਆਲੇ ਤੋਂ ਸਪੈਸ਼ਲਿਸਟ ਆਏ ਨੇ, ਤੇ ਸਾਰੀ ਟੀਮ ਦਾ ਬਹੁਤ ਧੰਨਵਾਦ ਕਰਦੇ ਹਾਂ। ਸਾਰਿਆਂ ਨੂੰ ਇਹ ਵੀ ਕਹਿੰਦੇ ਹਾਂ, ਸਾਰੇ ਸਮਾਜ ਨੂੰ ਅਸੀਂ ਮੈਸੇਜ ਵੀ ਦੇਣਾ ਚਾਹਾਂਗੇ ਵੀ ਹਰੇਕ ਬੰਦਾ, ਜਿਵੇਂ ਟੀ ਵੀ 'ਤੇ ਵੀ ਦਿਖਾਉਂਦੇ ਨੇ, ਇੱਕ ਬੂਟਾ ਜਿਹੜਾ ਉਹ ਜ਼ਰੂਰ ਲਾਓ, ਜਿੱਥੇ ਵੀ ਤੁਹਾਨੂੰ ਜਗ੍ਹਾ ਮਿਲਦੀ, ਜਿੱਥੇ ਵੱਧ ਫੁੱਲ ਸਕੇ, ਜਿੱਥੇ ਸੇਵਾ ਹੋ ਸਕੇ ਉਹਦੀ, ਉਹ ਜ਼ਰੂਰ ਲਾਓ।
ਜ਼ਰੂਰ ਲਾਓ।
ਜੈ ਗਊ ਮਾਤਾ ਦੀ।
ਜੈ ਗੋ ਜੈ ਗੋ।
ਜੀ
ਆਓ ਜੀ, ਚਾਰ ਲਾਤੇ ਗਿਆਰਾਂ।
ਸਰ, ਅੱਜ ਤੀਜੇ ਪੜਾਅ ਦੇ ਵਿੱਚ ਪਬਲਿਕ ਕਾਲਜ ਸਮਾਣਾ ਦੇ ਵਿਖੇ ਬਹਾਵਲਪੁਰ ਮਹਾਸੰਘ ਤੇ ਪੰਚਾਇਤ ਦੀ ਟੀਮ ਪਹੁੰਚੀ ਹੈ ਦੁਬਾਰਾ ਤੀਸਰੀ ਵਾਰ ਬੂਟੇ ਲਾਉਣ ਲਈ। ਜਿਹੜੇ ਪਹਿਲਾਂ ਬੂਟੇ ਲਾਏ ਸੀ, ਦੇਖਿਆ ਬਹੁਤ ਵਧੀਆ ਲੱਗਿਆ ਕਿ ਵੀ ਲਾਉਣ ਲਾਏ ਜ਼ਰੂਰ ਨੇ ਇਹਨਾਂ ਨੇ, ਕਿ ਵੀ ਸਾਂਭ ਸੰਭਾਲ ਦੇ ਵਿੱਚ ਤੁਸੀਂ ਬਹੁਤ ਅਹਿਮ ਰੋਲ ਅਦਾ ਕੀਤਾ। ਕੀ ਕਹਿਣਾ ਚਾਹੁੰਦੇ ਹੋ ਸਰ?
ਤਾਂ ਪਬਲਿਕ ਕਾਲਜ ਸਮਾਣਾ ਜਿਹੜਾ ਹੈ, ਸ਼ੁਰੂ ਤੋਂ ਹੀ ਜਿਹੜਾ ਹੈਗਾ ਗ੍ਰੀਨਰੀ ਦੇ ਵਿੱਚ ਬਹੁਤ ਜ਼ਿਆਦਾ ਲੱਗਿਆ ਹੋਇਆ ਹੈ ਤੇ ਇਸ ਦੇ ਨਾਲ ਸਾਨੂੰ ਸਮਾਜਿਕ ਜਿਹੜੀਆਂ ਜਥੇਬੰਦੀਆਂ ਨੇ ਪੂਰਾ ਸਹਿਯੋਗ ਦਿੰਦੀਆਂ ਨੇ। ਜਿਸ ਤਰ੍ਹਾਂ ਕਿ ਜਿਹੜਾ ਬਾਬਰਪੁਰੀ ਮਹਾਸੰਘ ਹੈ, ਪਿਛਲੇ ਤਿੰਨ ਸਾਲਾਂ ਤੋਂ ਲਗਾਤਾਰ ਸਾਨੂੰ ਬੂਟੇ ਦੇ ਰਿਹਾ ਹੈ ਤੇ ਲਗਵਾ ਰਹੇ ਨੇ ਤੇ ਉਹਨਾਂ ਦੀ ਸਾਂਭ ਸੰਭਾਲ ਕਰਨ ਦੇ ਵਿੱਚ ਵੀ ਸਾਡੀ ਮਦਦ ਕਰਦੇ ਨੇ। ਇਹਨਾਂ ਦੀ ਹੌਸਲਾ ਸਦਕਾ ਹੀ ਅਸੀਂ ਜਿਹੜਾ ਸਾਰਾ ਕੰਮ ਕਰ ਰਹੇ ਹਾਂ। ਇਸ ਲਈ ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਹੜੇ ਬੂਟਿਆਂ ਦੀ ਸਾਡੀ ਮੰਗ ਸੀ, ਉਹੀ ਬੂਟੇ ਸਾਨੂੰ ਇਹਨਾਂ ਨੇ ਪ੍ਰੋਵਾਈਡ ਕੀਤੇ ਨੇ ਤੇ ਅਸੀਂ ਲਗਾਏ ਨੇ, ਤੇ ਇਹਨਾਂ ਦੀ ਸਾਂਭ ਸੰਭਾਲ ਵੀ ਇਹਨਾਂ ਦੇ ਸਹਿਯੋਗ ਸਦਕਾ ਅੱਗੇ ਭਵਿੱਖ 'ਚ ਕਰਦੇ ਰਹਾਂਗੇ ਤਾਂ ਕਿ ਸਮਾਣਾ ਸ਼ਹਿਰ ਸਾਫ਼ ਸੁਥਰਾ ਗ੍ਰੀਨਰੀ ਵਾਲਾ ਸ਼ਹਿਰ ਬਣਿਆ।
ਧੰਨਵਾਦ ਸਰ।
ਸੁਭਾਸ਼ ਜੀ, ਕਿਵੇਂ ਦੇਖਦੇ ਹੋ? ਤੁਸੀਂ ਵੀ ਮੈਂਬਰ ਹੋ ਬਹਾਵਲਪੁਰ ਮਹਾਸੰਘ ਦੇ ਤੇ ਜੁੜੇ ਹੋਏ ਹੋ ਬਹੁਤ ਟਾਈਮ ਤੋਂ, ਅਸੀਂ ਵੀ ਦੇਖ ਰਹੇ ਹਾਂ ਤੁਹਾਡੀਆਂ ਸੇਵਾਵਾਂ ਤੇ। ਠੀਕ ਹੈ, ਕੈਮਰੇ ਸਾਹਮਣੇ ਥੋੜ੍ਹਾ ਜਿਹਾ ਘੱਟ ਆਏ ਹੋ ਤੇ ਅੱਜ ਤੀਸਰੇ ਪੜਾਅ ਵਿੱਚ ਤੁਹਾਡੇ ਨਾਲ ਤੁਸੀਂ ਸਹਿਯੋਗ ਦਿੱਤਾ ਬੂਟੇ ਲਾਉਣ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਪਬਲਿਕ ਕਾਲਜ ਸਮਾਣਾ ਜਿਹੜਾ ਹੈ, ਇੱਕ ਐਸੈਟ ਹੈ ਸਮਾਣੇ ਲਈ। ਮੈਂ ਕਹੂੰਗਾ ਇੱਕ ਗ੍ਰੀਨ ਐਸੈਟ ਹੈ। ਜਿੰਨੀ ਇੱਥੇ ਪਲਾਂਟੇਸ਼ਨ ਹੈ, ਸ਼ਾਇਦ ਹੀ ਸ਼ਹਿਰ ਦੇ ਕਿਸੇ ਹੋਰ ਸੰਸਥਾ ਦੇ ਵਿੱਚ ਇੰਨੀ ਪਲਾਂਟੇਸ਼ਨ ਹੋਵੇ। ਔਰ ਜਿਵੇਂ ਪ੍ਰਿੰਸੀਪਲ ਸਾਹਿਬ ਨੇ ਦੱਸਿਆ ਕਿ ਸਾਨੂੰ ਸਮਾਜਿਕ ਸੰਸਥਾਵਾਂ, ਖਾਸ ਕਰਕੇ ਬਹਾਵਲਪੁਰ ਮਹਾਸੰਘ, ਜੋ ਤੀਜੇ ਪੜਾਅ ਦੇ ਵਿੱਚ ਅੱਜ ਇੱਥੇ ਆਏ ਨੇ, ਇਹ ਪਲਾਂਟਸ ਲਗਾ ਰਹੇ ਨੇ। ਸਾਡੇ ਕੋਲ ਸੁਚੱਜੀ ਟੀਮ ਹੈ, ਮਾਲੀ ਹੈਗੇ ਸਾਡੇ ਕੋਲ ਸਫੀਸ਼ੀਐਂਟ, ਜਿਹੜੇ ਇਸ ਨੂੰ ਟੇਕ ਕੇਅਰ ਕਰਦੇ ਨੇ, ਔਰ ਅਸੀਂ ਪੂਰਾ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਇਸ ਦੀ ਪੂਰੀ ਦੇਖ ਰੇਖ ਕਰਾਂਗੇ ਔਰ ਪੂਰੀ ਕੋਸ਼ਿਸ਼ ਕਰਾਂਗੇ ਵੀ ਇਹ ਜਿਹੜੇ ਹੈ ਪਲਾਂਟਸ, ਜਿਵੇਂ ਬਾਕੀ ਪਲਾਂਟਸ ਜਿਹੜੇ ਹਨ ਗਰੋ ਹੋਏ ਨੇ, ਇਹ ਵੀ ਵਧੀਆ ਤਰੀਕੇ ਨਾਲ ਫਲਣ।
ਇਹ ਵੀ ਚਲੋ, ਧੰਨਵਾਦ ਜੀ,
ਧੰਨਵਾਦ ਕਰਦੇ ਹਾਂ ਅਸੀਂ ਸੰਸਥਾ ਦਾ, ਜਿਹੜੇ ਸਾਨੂੰ ਹਰ ਸਾਲ ਨਿਵਾਜਦੇ ਨੇ, ਔਰ ਉਮੀਦ ਕਰਦੇ ਹਾਂ ਕਿ ਅੱਗੋਂ ਵੀ ਸਾਡੇ ਹਰ ਪ੍ਰੋਜੈਕਟ ਦੇ ਵਿੱਚ ਸਾਡਾ ਸਾਥ ਦੇਣ।
ਧੰਨਵਾਦ ਜੀ। ਹਾਂਜੀ ਪ੍ਰਧਾਨ ਜੀ,
ਅ, ਦੋ ਹਜ਼ਾਰ ਉੱਨੀ ਤੋਂ ਲਗਾਤਾਰ ਬਹਾਵਲਪੁਰ ਮਹਾਸੰਘ ਜਿਹੜਾ ਹੈ ਨਾ, ਉਹਨੇ ਤਹੱਈਆ ਕਰ ਲਿਆ ਸੀ ਕਿ ਅਸੀਂ ਜਿੰਨੀ ਜ਼ਿਆਦਾ ਵੱਧ ਤੋਂ ਗ੍ਰੀਨਰੀ ਕਰ ਸਕਦੇ ਹਾਂ, ਥਾਂ ਥਾਂ 'ਤੇ ਅਸੀਂ ਪਲਾਂਟੇਸ਼ਨ ਲਵਾਈ ਕਰਾਈ ਹੈ ਸਹੀ। ਅ, ਇੱਥੇ ਅਸੀਂ ਤੀਜੀ ਵਾਰੀ ਆਏ ਹਾਂ ਔਰ ਇੰਨੀ ਖੁਸ਼ੀ ਹੋ ਰਹੀ ਹੈ ਕਿ ਜਿੰਨੇ ਅਸੀਂ ਪਲਾਂਟਸ ਇੱਥੇ ਲਗਾ ਕੇ ਗਏ ਸੀਗੇ, ਜਿੰਨੀ ਸਾਡੀ ਆਸ ਸੀ ਕਿ ਇੰਨੇ ਵੱਡੇ ਨਹੀਂ ਹੋਣਗੇ, ਨਹੀਂ ਸਾਂਭੇ ਜਾਣਗੇ, ਉਸ ਤੋਂ ਜ਼ਿਆਦਾ ਇੱਥੇ ਸਾਂਭ ਸੰਭਾਲ ਹੋਈ ਹੈ। ਇੱਥੋਂ ਸਾਨੂੰ ਇਹ ਹੌਸਲਾ ਮਿਲਿਆ ਕਿ ਅਗਾਂਹ ਤੋਂ ਵੀ ਅਸੀਂ ਨਾ ਜਿਵੇਂ ਬਾਕੀ ਸੰਸਥਾਵਾਂ 'ਚ ਗਏ ਹਾਂ, ਉਸ ਤਰ੍ਹਾਂ ਇੱਥੇ ਵੀ ਆਉਂਦੇ ਹੋਏ ਇਹ ਪਲਾਂਟੇਸ਼ਨ ਕਰਾਂਗੇ। ਇਹਨਾਂ ਸਾਰੇ ਪਲਾਂਟੇਸ਼ਨ ਵਿੱਚ ਸਾਨੂੰ ਸਭ ਤੋਂ ਜ਼ਿਆਦਾ ਵੱਡਾ ਜਿਹਾ ਸਹਿਯੋਗ ਮਿਲਿਆ ਨਾ, ਉਹ ਕਰਨਲ ਬਿਸ਼ਨ ਦਾਸ ਜੀ ਦਾ ਅਤੇ ਇਹਨਾਂ ਦੀ ਟੀਮ ਦਾ ਹੈ, ਜਿਨ੍ਹਾਂ ਦੇ ਸ਼ੁਰੂ ਤੋਂ ਹੀ, ਬਚਪਨ ਤੋਂ ਹੀ ਇਹਨਾਂ ਇਹਨਾਂ ਦੇ ਮਨ 'ਚ ਇਹ ਸੀ ਕਿ ਮੈਂ ਗ੍ਰੀਨਰੀ ਹਰ ਥਾਂ ਲਿਆਉਣੀ ਹੈ। ਔਰ ਇਹਨਾਂ ਨੇ ਇੱਕੋ ਗੱਲ ਕਹੀ ਕਿ ਇੱਥੇ ਪਲਾਂਟੇਸ਼ਨ ਕਰਨੀ ਹੈ। ਅਸੀਂ ਜਾ ਕੇ ਜਦੋਂ ਜਿੰਨੇ ਬੂਟੇ ਸਾਨੂੰ ਚਾਹੀਦੇ ਹੁੰਦੇ ਨਾ, ਉਨੇ ਸਾਨੂੰ ਮਿਲ ਜਾਂਦੇ ਨੇ। ਔਰ ਇਹ ਕ੍ਰਿਸ਼ਨ ਕਰਨਲ ਸਾਹਿਬ ਜੀ ਦਾ ਔਰ ਇਹਨਾਂ ਸੰਸਥਾਵਾਂ ਦਾ ਸਾਨੂੰ ਜਿਹੜਾ ਸਹਿਯੋਗ ਹੈ, ਅਸੀਂ ਬਹੁਤ ਹੀ ਇਹਨਾਂ ਦੇ ਧੰਨਵਾਦੀ ਹਾਂ, ਸ਼ੁਕਰਗੁਜ਼ਾਰ ਹਾਂ ਕਿ ਸਾਨੂੰ ਹੌਸਲਾ ਦਿੰਦੇ ਨੇ। ਅਸੀਂ ਵੱਧ ਤੋਂ ਵੱਧ ਦੇਣਾ ਇਸ ਪ੍ਰਕਿਰਤੀ ਨੂੰ ਬਚਾਉਣ ਵਾਸਤੇ ਜਿਹੜਾ ਉਪਰਾਲਾ ਕਰਦੇ ਰਹਿੰਦੇ ਹਾਂ।
ਧੰਨਵਾਦ ਜੀ।
ਭਾਈ ਸਾਹਿਬ, ਆਜੋ ਆਜੋ, ਤੁਹਾਡਾ ਤਾਂ ਪ੍ਰੋਜੈਕਟ ਹੈ, ਆਜੋ।
ਉੱਥੇ ਹੋ ਫੋਟੋ ਫੋਟੋ ਵੀ ਆਏਗਾ ਇੱਥੇ। ਆ ਆ ਜਾਓ, ਅੱਗੇ ਆ ਜਾਓ। ਹਾਂ, ਇਹਨਾਂ ਨਾਲ ਨਾਲ
ਇੱਕ ਵਾਰ
ਕਾਲ ਵੀ ਕਰ ਲਓ ਨਾ ਉਧਰ ਉਹਨਾਂ ਨੇ ਆਈ ਗੁਰਬਾ ਜੀ।
ਪਹਿਲਾਂ ਲਾਡੀ।
ਠੀਕ ਹੈ, ਇਹ ਚਕਲੇਸ਼ੀ ਹੈ, ਬਹੁਤ ਵਧੀਆ ਬੂਟਾ ਹੈ।
ਚਕਲੇਸ਼ੀਆ ਮੈਂ ਕਿਹਾ ਬਹੁਤ ਵਧੀਆ ਬੂਟਾ ਹੈ। ਨਹੀਂ ਨਹੀਂ, ਚਕਲੇਸ਼ੀਆ ਹੈ।
ਆਪਣੇ ਬਾਹਰ ਚ ਲੱਗੇ
ਹਾਈਟ ਬਹੁਤ ਜਾਂਦੀ ਹੈ। ਮੈਂ ਚਕਲੇਸ਼ੀਆ ਹੀ ਗਿਆ।
ਆਓ ਜੀ।
ਉਹ ਕਹਿੰਦੇ ਇੱਧਰ ਆਓ ਜੀ, ਇੱਧਰ ਖਿੱਚਣੀ ਹੈ ਫੋਟੋ। ਅਸੀਂ ਤਾਂ
ਫਤਵਾ ਫਤਵਾ ਦੀ ਫੋਟੋ ਆਉਣੀ ਚਾਹੀਦੀ।
ਮੈਂ ਸੁਣਦੇ ਨਹੀਂ, ਸਾਡੇ ਤਾਂ ਹੋ ਗਏ ਹੋ ਗਏ।
ਹਾਂ, ਤੇਰੀ ਨਹੀਂ।
ਦੋਨੇ ਨਾਲ ਨਾਲ ਲਾਤੇ ਯਾਰ।
ਮੈਂ ਤਾਂ ਪ੍ਰਸ਼ੰਸਾ ਇਹਨਾਂ ਦੀ ਹੈ ਜਿਹੜੇ ਸਾਂਭ ਸਫਾਈ ਕਰਦੇ ਨੇ ਬਾਅਦ ਚ। ਨਹੀਂ, ਆਪਾਂ ਤਾਂ ਲਾ ਕੇ ਚਲੇ ਗਏ, ਇਹਨਾਂ ਨੇ ਦੇਖ ਰੇਖ ਵੀ ਕਰਦੇ ਨੇ, ਉਹ ਇੱਕ ਬਹੁਤ ਬੜਾ ਇੱਕ ਅੱਛੀ ਯੋਗਦਾਨ ਹੈ।
ਸਾਂਭ ਸੰਭਾਈ ਅਗਲੇ ਸਾਲ ਫੇਰ ਆ ਜਾਂਗੇ।
ਯੋਗਦਾਨ ਹੈ। ਨਹੀਂ ਨਹੀਂ, ਮੈਂ ਤਾਂ ਕਿਹਾ ਯੋਗਦਾਨ।
ਲਾਡੀ, ਗੱਡੀ ਹੋ ਗਈ, ਕਿੰਨੀ ਕੁ ਰਹਿ ਗਈ ਖਾਲੀ ਬਾਕੀ?
ਸਰ, ਰਹਿ ਗਿਆ ਜੀ ਪੰਜਾਹ ਸੱਠ ਪੇਡੇ।
ਵੈਰੀ ਗੁੱਡ, ਕੋਈ ਨਾ ਕੋਈ।
ਹਾਂਜੀ, ਆਓ। ਇਹ ਬੂਟਾ ਕਿਹੜਾ ਹੈ? ਸਚਦੇਵਾ ਸਰ ਨਾ ਲੁਕਣ ਸਾਡੇ।
ਆ ਜਾਓ।
ਅਗਲੇ
ਵੀਰ ਜੀ।
ਬਹਿ ਜਾ, ਬਹਿ ਜਾ ਬੇਟੇ।
ਕੋਈ ਨਹੀਂ, ਕੋਈ ਨਹੀਂ।
ਛੋਟੇ ਮੋਟੇ ਜੁੱਤੀ ਪੈਰ ਪੈਰ ਲੱਗੇ ਤੇ।
ਹਾਂਜੀ।
ਹਾਂਜੀ ਹਾਂ, ਲੱਗ ਰਿਹਾ ਬੂਟਾ ਜੀ।
ਕੌਣ ਹੈ? ਗਨੀ ਬਾਬੂ ਹੈ, ਸੰਜੇ ਹੈ।
ਸਾਹਮਣੇ ਕਿਤੇ ਭਗਵਾਨ ਦੀ ਫੋਟੋ ਆਵੇ।
ਜੀ ਕਹਿੰਦੇ ਕੋਈ ਕਹਿੰਦੇ ਕਿਤੇ ਸਵੇਰ ਦੇ।
Thank you sir, thank you ਜੀ, ਧੰਨਵਾਦ ਜੀ, ਬਹੁਤ ਬਹੁਤ ਮਿਹਰਬਾਨੀ।
ਜੇ ਵਾਤਾਵਰਨ ਠੀਕ ਨਹੀਂ ਹੈ ਤਾਂ ਫਿਰ ਅਸੀਂ ਕੀ ਕਰਨਾ ਇੱਥੇ ਰਹਿ ਕੇ?
ਠੀਕ ਹੈ, ਤੁਹਾਡਾ
ਮੈਂ ਇਹ ਕਹਿ ਸਾਰਿਆਂ ਨੂੰ ਕਹਿਣਾ, ਮੈਂ ਕਿਹਾ ਮੈਂ ਮਰਨ ਵਾਲਾ ਨਹੀਂ ਹਾਂ, ਪਹਿਲੇ ਤਾਂ ਸੌ ਪੂਰੇ ਕਰਨ ਦੀ ਠੀਕ ਹੈ, ਉਸ ਤੋਂ ਬਾਅਦ ਦੇਖੋ।
ਚੰਗਾ ਸ਼ਬਾਸ਼ ਜੀ।
ਪਰਮਾਤਮਾ ਮਿਹਰ ਕਰੇਗਾ। ਸਾਡੇ ਵੈਸੇ ਕਿਸੇ ਨਾਲ ਹੈ ਜੀ ਤੁਹਾਡੇ।
ਚਲੋ ਆਓ ਜੀ, ਆਓ ਜੀ, ਫਿਰ ਚੱਲੀਏ।
ਇੰਨੇ ਵਧੀਆ ਡਿਪਾਰਟਮੈਂਟ ਤੋਂ ਰਿਟਾਇਰ।
ਮੇਰੀ ਇਹ ਹਾਲਤ ਹੋ ਗਈ ਸੀ ਪਿਛਲੇ ਦੋ ਤਿੰਨ ਸਾਲਾਂ ਤੋਂ।
ਡਾਕਟਰ ਸਾਹਿਬ ਨਾਲ ਆਏ ਸੀ ਉਦੋਂ ਮੈਂ ਤੁਹਾਨੂੰ ਪਛਾਣਿਆ ਨਹੀਂ ਉਦੋਂ ਤੁਸੀਂ ਬਿਲਕੁਲ ਅੱਜ ਤੁਸੀਂ ਵਾਕਰ ਨਾਲ ਆਏ ਹੋ।
ਮੇਰੇ ਖਿਆਲ ਦੇ ਵਿੱਚ ਹਿੰਦੁਸਤਾਨ 'ਚ ਪਹਿਲੇ ਨੰਬਰ ਤੇ ਜਾ ਕੇ ਖੜਾ
ਪਹਿਲਾਂ ਹਾਂ, ਬਿਲਕੁਲ। ਅੱਛਾ,
ਜੋ ਅੱਜ ਅਸੀਂ ਹਿੰਦੁਸਤਾਨ 'ਚ ਮੀਟਿੰਗ ਕਰਨ ਜਾਂਦੇ ਹਾਂ, ਉਹ ਸਾਰਾ ਇਹਨਾਂ ਦਾ ਹੀ ਸਹਿਯੋਗ ਸੀ ਜਿਹੜਾ ਅਸੀਂ ਘੁੰਮ ਗਏ।
ਪਰ ਤੁਸੀਂ ਫਿਰ ਵੀ ਬਹੁਤ ਫਿੱਟ ਹੋ। ਪਰਮਾਤਮਾ ਅੱਗੇ ਦੁਆ ਕਰਦਾ ਵੀ ਤੁਹਾਨੂੰ ਤੰਦਰੁਸਤ ਰੱਖਣ
ਬਹੁਤ ਫਿੱਟ ਹੋ ਜੀ, ਫਿੱਟ ਹੋ।
ਬਸ
ਸੱਚੇ ਪਾਤਸ਼ਾਹ ਮਿਹਰ
ਤੇ
ਬਸ ਬਸ।
ਕਰਨਗੇ, ਚੜ੍ਹਦੀਆਂ ਕਲਾ 'ਚ ਰੱਖਣਗੇ।
ਤੁਸੀਂ ਬਹੁਤ ਵਧੀਆ ਤਰੀਕੇ ਨਾਲ ਇਸ ਤਰ੍ਹਾਂ ਜਿਹੜੀ ਹੈ ਸੇਵਾ ਕਰਦੇ ਹੋ।
ਮੈਂ ਮਰਨਾ ਵੀ ਨਹੀਂ ਜਦ ਤੱਕ ਸੌ ਪੂਰੇ ਨਹੀਂ।